ਓਕੇ ਬੇਟਾ, ਅੱਜ ਸਟੋਰੀ ਰੀਡ ਕਰਾਂਗੇ ਬਾਗੀ ਦੀ ਧੀ, ਜੋ ਕਿ ਗਿਆਨੀ ਗੁਰਮੁਖ ਸਿੰਘ ਮੁਸਾਫਰ ਦੀ ਲਿਖੀ ਹੋਈ ਆ। ਗਿਆਨੀ ਗੁਰਮੁਖ ਸਿੰਘ ਮੁਸਾਫਰ ਜਿਹੜੇ ਹੈਗੇ ਆ, ਅਕਾਲੀ ਦਲ ਦੇ ਜਿਹੜੇ ਹੈਗੇ ਆ, ਉਹਦੇ ਮੈਂਬਰ ਵੀ ਰਹੇ ਆ, ਠੀਕ ਹੈ। ਤੇ ਅਕਾਲੀ ਲਹਿਰ ਵਿੱਚ ਵੀ ਇਹਨਾਂ ਨੇ ਹਿੱਸਾ ਪਾਇਆ ਹੈ। ਇਹ ਅਕਾਲ ਤਖਤ ਦੇ ਜਥੇਦਾਰ ਵੀ ਰਹੇ ਨੇ, ਇਹ ਮੁੱਖ ਮੰਤਰੀ ਵੀ ਰਹੇ ਨੇ, ਯਾਨੀ ਕਿ ਪੰਜਾਬ ਦੇ ਪੰਜਵੇਂ ਮੁੱਖ ਮੰਤਰੀ ਰਹੇ ਨੇ। ਇਹਨਾਂ ਬਹੁਤ ਸਾਰੀਆਂ ਕਹਾਣੀਆਂ ਲਿਖੀਆਂ ਤੇ ਜਿਹੜੀ ਬਾਗੀ ਦੀ ਧੀ ਕਹਾਣੀ ਹੈ, ਉਹ ਐਕਚੁਅਲੀ ਉਹਦੇ ਆਪਣੇ ਪਰਸਨਲੀ ਐਕਸਪੀਰੀਅੰਸ ਤੋਂ ਲਈ ਗਈ ਆ। ਹੋ ਸਕਦਾ ਨਾਮ ਥੋੜ੍ਹੇ ਬਹੁਤੇ ਚੇਂਜ ਕੀਤੇ ਗਏ ਹੋਣ, ਪਰ ਜਿਹੜੀ ਉਹ ਘਟਨਾਵਾਂ ਵਾ, ਜੋ ਉਹਨੇ ਵਾਕਿਆ ਆਪਣੀ ਰਾਜਨੀਤਿਕ ਜੀਵਨ ਵਿੱਚ ਦੇਸ਼ ਦੀ ਆਜ਼ਾਦੀ ਦੇ ਦੌਰਾਨ ਜੋ ਘਟਨਾਵਾਂ ਵੇਖੀਆਂ, ਜੋ ਵਾਕਿਆ ਹੀ ਜੋ ਦੇਸ਼ ਦੀ ਆਜ਼ਾਦੀ ਵਾਲੇ ਲੋਕਾਂ ਨੂੰ, ਜੋ ਉਹਨਾਂ ਦੇ ਬੱਚਿਆਂ ਨੂੰ ਤਰਾਸਦੀਆਂ ਸਾਹਮਣੇ ਕਰਨੀਆਂ ਪੈਂਦੀਆਂ ਸੀ, ਠੀਕ ਹੈ, ਉਹ ਸਾਰਾ ਕੁਝ ਉਹਨੇ ਪੇਸ਼ ਕੀਤਾ ਆ। ਇਸ ਵਿੱਚ ਜਿਹੜੀ ਇੱਕ ਬਾਗੀ ਦੀ ਧੀ ਲੜਕੀ, ਉਸ ਨੂੰ ਕਿਹਾ ਹੈ ਕਿ ਜਿਸ ਦੇ ਪਾਪਾ ਜਿਹੜੇ ਹੈਗੇ ਆ ਦੇਸ਼ ਦੀ ਆਜ਼ਾਦੀ ਦੇ ਘੁਲਾਟੀਆਂ ਨੇ, ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਮੰਮਾ ਉਹਦੀ ਵੀ ਜਿਹੜੀ ਹੈਗੀ ਆ, ਉਹ ਵੀ ਦੇਸ਼ ਦੀ ਆਜ਼ਾਦੀ ਦੀ ਘੁਲਾਟੀਆਂ ਲਈ ਮਤਲਬ ਵੀ ਬਗਾਵਤ ਕਰ ਰਹੀ ਹੁੰਦੀ ਹੈ ਅਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਉਸ ਦੀ ਭੂਆ ਜੀ ਆਉਂਦੇ ਨੇ, ਠੀਕ ਹੈ, ਉਹਨੂੰ ਲੈ ਜਾਂਦੇ ਆ ਆਪਣੇ ਘਰ। ਬਟ ਕਿਉਂਕਿ ਉਹਦੇ ਜਿਹੜੇ ਫੁੱਫੜ ਜੀ ਸੀ, ਉਹ ਇੱਕ ਆਰਮੀ ਜੋਬ ਕਰਦੇ ਸੀ, ਤਾਂ ਉਹਨੂੰ ਇਹ ਸੀ ਕਿ ਜੇਕਰ ਕਿਸੇ ਨੂੰ ਪਤਾ ਲੱਗ ਗਿਆ ਕਿ ਇਹ ਮਤਲਬ ਵੀ ਅੱਤਵਾਦੀਆਂ ਦੀ ਕਹਿ ਲਓ ਜਾਂ ਦੇਸ਼ ਆਜ਼ਾਦੀ ਦੇ ਘੁਲਾਟੀਆਂ ਦੀ ਜਿਹੜੀ ਧੀ ਆ ਆਪਣੇ ਘਰ ਠਹਿਰਾਈ ਆ, ਤਾਂ ਉਹਦੀ ਤਰੱਕੀ 'ਚ ਰੁਕਾਵਟ ਹੋਵੇਗੀ। ਯਾਨੀ ਕਿ ਉਹਦਾ ਨਾਮ ਜਿਹੜਾ ਉਹਨੂੰ ਦੇ ਦਿੱਤਾ ਹੈ ਕਿ ਬਾਗੀ ਦੀ ਧੀ ਹੈ, ਵੀ ਮੇਰੇ ਰਸਤੇ 'ਚ ਰੁਕਾਵਟ ਆਏਗੀ, ਤਾਂ ਫਿਰ ਉਹਨੂੰ ਛੱਡ ਕੇ ਚਲੇ ਜਾਂਦੇ ਨੇ। Then after ਉਸਨੂੰ ਬੁਖਾਰ ਹੋ ਜਾਂਦਾ ਹੈਗਾ, ਹੋਸਪਿਟਲ 'ਚ ਐਡਮਿਟ ਹੋ ਜਾਂਦੀ ਹੈ ਅਤੇ ਕਿਸੇ ਨੂੰ ਉਸਦਾ ਨਾਮ ਨਹੀਂ ਪਤਾ ਹੁੰਦਾ ਕਿ ਐਕਚੁਅਲੀ ਨਾਮ ਕੀ ਆ। ਤਾਂ ਉਹਦਾ ਐਕਚੁਅਲੀ ਜਿਹੜਾ ਨਾਮ ਆ, ਉਹ ਬਾਗੀ ਦੀ ਧੀ ਦੇ ਤੌਰ 'ਤੇ ਹੀ ਮਸ਼ਹੂਰ ਹੋ ਜਾਂਦਾ ਹੈ। ਅਤੇ ਐਂਡ ਵਿੱਚ ਜਦੋਂ ਉਹਦੀ ਮਾਂ ਉਹਨੂੰ ਮਿਲਣ ਆਉਂਦੀ ਹੈ, ਜਦੋਂ ਜੇਲ੍ਹ ਤੋਂ ਰਿਹਾ ਹੁੰਦੀ ਹੈ, ਅਤੇ ਉਹ ਆਪਣੀ ਮਾਂ ਨੂੰ ਮਿਲ ਕੇ ਅਤੇ ਬਾਅਦ ਵਿੱਚ ਕਿਉਂਕਿ ਇੰਨੀ ਉਹ ਬੁਖਾਰ ਨਾਲ ਪੀੜਤ ਹੋ ਚੁੱਕੀ ਹੁੰਦੀ ਹੈ, then after ਉਸਦੀ ਡੈਥ ਹੋ ਜਾਂਦੀ ਹੈ, ਠੀਕ ਹੈ। ਇਸ ਦੇ ਆਧਾਰ 'ਤੇ ਜਿਹੜੀ ਹੈਗੀ ਆ ਫਿਲਮ ਵੀ ਬਣ ਚੁੱਕੀ ਹੈਗੀ ਆ ਅਤੇ ਇਸ ਫਿਲਮ ਨੂੰ ਜਿਹੜਾ ਹੈਗਾ ਵਾ 70ਵੇਂ ਨੈਸ਼ਨਲ ਫਿਲਮ ਅਵਾਰਡ ਵਿੱਚ ਇੱਕ ਜਿਹੜਾ ਹੈਗਾ ਸਰਵੋੱਤਮ ਅਵਾਰਡ ਵੀ ਮਿਲ ਚੁੱਕਾ, ਯਾਨੀ ਕਿ ਇੰਨੀ ਫੇਮਸ ਸਟੋਰੀ ਆ ਇਹ ਗੁਰਮੁਖ ਸਿੰਘ ਮੁਸਾਫਰ ਦੀ। ਕਹਿੰਦਾ, ਬਾਗੀ ਦੀ ਧੀ ਕਹਾਣੀ ਗਿਆਨੀ ਗੁਰਮੁਖ ਸਿੰਘ ਮੁਸਾਫਰ ਦੀ ਰਚਨਾ ਹੈ। ਇਸ ਵਿੱਚ ਉਸਨੇ ਜਿਹੜੇ ਪਰਸਨਲ ਐਕਸਪੀਰੀਅੰਸ ਦੇ ਆਧਾਰ 'ਤੇ ਭਾਰਤ ਦੀ ਆਜ਼ਾਦੀ ਦੇ ਘੁਲਾਟੀ ਦੀਆਂ ਜਿਹੜੀਆਂ ਕੁਰਬਾਨੀਆਂ ਵਾ, ਜੋ ਉਹਨਾਂ ਨੂੰ ਮੁਸ਼ਕਲਾਂ ਆ ਰਹੀਆਂ ਸੀ, ਉਹਨਾਂ ਨੂੰ ਪੇਸ਼ ਕੀਤਾ ਹੈਗਾ ਵਾ। ਇਸ ਵਿੱਚ ਦੱਸਿਆ ਹੈ ਕਿ ਸੱਚੇ ਦੇਸ਼ ਭਗਤਾਂ ਦੀ ਕੁਰਬਾਨੀ ਦੇ ਰਸਤੇ ਤੁਰਨਾ ਅਤੇ ਬੱਚਿਆਂ ਨੂੰ ਵੀ ਦੇਸ਼ ਭਗਤੀ ਦੀ ਲਾਗ ਲੱਗਣਾ, ਬਿਮਾਰ ਬੱਚਿਆਂ ਨੂੰ ਰਿਸ਼ਤੇਦਾਰਾਂ ਦੇ ਆਸਰੇ ਛੱਡਣਾ, ਰਿਸ਼ਤੇਦਾਰਾਂ ਦਾ ਆਪਣੀ ਖੁਦਗਰਜ਼ੀਆਂ ਕਾਰਨ ਦੇਸ਼ ਭਗਤਾਂ ਨਾਲ ਮੇਲ ਜੋਲ ਰੱਖਣ ਨੂੰ ਜੁਰਮ ਸਮਝਣਾ, ਇਹ ਸਾਰੇ ਜਿਹੜੇ ਉਹਨੇ ਪੱਖ ਜਿਹੜੇ ਹੈਗੇ ਆ, ਉਹਨੇ ਪੇਸ਼ ਕੀਤੇ ਹੈਗੇ ਆ। ਅਤੇ ਉਹਨਾਂ ਦੇ ਬੱਚਿਆਂ ਨੂੰ ਰੋਲਣਾ, ਬੱਚਿਆਂ ਦੇ ਬੇਸਹਾਰੇ ਅਤੇ ਬਿਮਾਰ ਰਹਿ ਕੇ ਹਸਪਤਾਲ 'ਚ ਰੋਲ ਕੇ ਮਰ ਜਾਣਾ, ਇਹ ਸਾਰੀਆਂ ਘਟਨਾਵਾਂ ਉਹਨੇ ਜਿਹੜੀਆਂ ਹੈਗੀਆਂ ਵਰਣਨ ਕੀਤੀਆਂ ਹੈਗੀਆਂ ਵਾ।
ਕਹਿੰਦੇ ਕਿ ਬਾਗੀ ਦੀ ਧੀ ਕਹਾਣੀ ਗਿਆਨੀ ਗੁਰਮੁਖ ਸਿੰਘ ਮੁਸਾਫਰ ਦੀ ਰਚਨਾ ਹੈ। ਇਸ ਵਿੱਚ ਉਸਨੇ ਨਿੱਜੀ ਅਨੁਭਵ ਦੇ ਆਧਾਰ ਤੇ ਭਾਰਤੀ ਆਜ਼ਾਦੀ ਦੀ ਘੁਲਾਟੀ ਦੀਆਂ ਕੁਰਬਾਨੀਆਂ ਤੇ ਉਹਨਾਂ ਨੂੰ ਪੇਸ਼ ਆਉਣ ਵਾਲੀਆਂ ਮੁਸ਼ਕਲਾਂ ਦਾ ਚਿੱਤਰ ਪੇਸ਼ ਕੀਤਾ ਹੈ। ਕਹਾਣੀ ਵਿੱਚ ਅਸੀਂ ਵੇਖਦੇ ਹਾਂ ਕਿ ਜਿਹੜਾ ਕਿਸ਼ਨ ਸਿੰਘ ਆ, ਠੀਕ ਹੈ, ਯਾਨੀ ਕਿ ਲੜਕੀ ਦਾ ਜਿਹੜਾ ਪਿਓ ਸੀ, ਕਿਸ਼ਨ ਸਿੰਘ ਭਾਰਤ ਦੀ ਆਜ਼ਾਦੀ ਲਈ ਅੰਗਰੇਜ਼ੀ ਰਾਜ ਵਿਰੁੱਧ ਘੋਲ ਕਰਨ ਵਾਲਾ ਦੇਸ਼ ਭਗਤ ਸੀ। ਉਸ ਨੇ ਪੁਲਿਸ ਨੂੰ ਗ੍ਰਿਫਤਾਰੀ ਲਈ ਆਉਂਦਿਆਂ ਵੇਖ ਕੇ ਤਿਆਰੀ ਸ਼ੁਰੂ ਕਰ ਦਿੱਤੀ, ਪਰ ਉਸ ਦੀ ਜਿਹੜੀ ਛੋਟੀ ਜਿਹੀ ਬੱਚੀ ਸੀ ਲਾਜ, ਉਹਦੀ ਜਿਹੜੀ ਜਿਹਨੂੰ ਬਾਗੀ ਦੀ ਧੀ ਕਿਹਾ ਗਿਆ, ਬਾਗੀ ਕਿਹਾ ਗਿਆ ਕਿਸ਼ਨ ਸਿੰਘ ਨੂੰ, ਤਾਂ ਧੀ ਦਾ ਨਾਮ ਹੈਗਾ ਸੀ ਲਾਜ, ਠੀਕ ਹੈ, ਨੂੰ ਬੜਾ ਤੇਜ਼ ਬੁਖਾਰ ਚੜ੍ਹਿਆ ਹੋਇਆ ਸੀ। ਉਸ ਦੀ ਬਿਮਾਰੀ ਕਰਕੇ ਕਿਸ਼ਨ ਸਿੰਘ ਗ੍ਰਿਫਤਾਰੀ ਦੇਣ ਤੋਂ ਕੁਝ ਝਿਜਕਦਾ ਸੀ। ਉਸ ਸਮੇਂ ਉਸ ਦੀ ਭੈਣ ਜਿਹੜੀ ਵੀਰਾਂ ਵਾਲੀ ਘਰ ਸੀ ਤੇ ਉਸ ਨੂੰ ਵੀਰਾਂ ਵਾਲੀ ਤੋਂ ਪਤਾ ਲੱਗਾ ਕਿ ਉਸ ਦੀ ਪਤਨੀ ਸ਼ਰਨ ਕੌਰ ਆਜ਼ਾਦੀ ਦੀ ਲਹਿਰ ਵਿੱਚ ਭਾਗ ਲੈ ਰਹੀਆਂ ਇਸਤਰੀਆਂ ਦੀ ਮੀਟਿੰਗ ਵਿੱਚ ਭਾਗ ਲੈਣ ਲਈ ਗਈ ਹੋਈ ਆ। ਪਿਓ ਦਾ ਨਾਮ ਕਿਸ਼ਨ ਸਿੰਘ ਆ, ਜਿਹੜੀ ਆ ਪਤਨੀ ਆ ਉਹ ਸ਼ਰਨ ਕੌਰ ਆ, ਬੱਚੀ ਦਾ ਨਾਮ ਲਾਜ ਕੌਰ ਆ ਤੇ ਭੈਣ ਦਾ ਨਾਮ ਵੀਰਾਂ। ਜੇ ਇਸ ਤਰ੍ਹਾਂ ਕਰੈਕਟਰ ਵੀ ਹੁੰਦੀ ਆ ਤਾਂ ਤੁਸੀਂ ਸਟੋਰੀ ਦੇ ਆਧਾਰ 'ਤੇ ਕਰੈਕਟਰ ਵੀ ਬਣਾ ਸਕਦੇ ਹੈਗੇ ਹੋ। ਕਹਿੰਦਾ ਹੈ ਕਿ ਇਹ ਸੁਣ ਕੇ ਕਿਸ਼ਨ ਸਿੰਘ ਨੂੰ ਗ੍ਰਿਫਤਾਰ ਕਰਨ ਆਏ ਪੁਲਿਸ ਇੰਸਪੈਕਟਰ ਦੇ ਕੰਨ ਖੜ੍ਹੇ ਹੋ ਗਏ। ਉਹ ਸਿਪਾਹੀਆਂ ਨੂੰ ਉੱਥੇ ਛੱਡ ਕੇ ਇਸਤਰੀਆਂ ਦੀ ਕਾਨਫਰੰਸ ਬਾਰੇ ਥਾਣੇ ਵਿੱਚ ਖਬਰ ਪਹੁੰਚਾਉਣ ਲਈ ਟੈਲੀਫੋਨ ਕਰਨ ਚਲਾ ਗਿਆ। ਕਿਸ਼ਨ ਸਿੰਘ ਨੇ ਦੇਖਿਆ ਕਿ ਲਾਜ ਦਾ ਬੁਖਾਰ 102 ਡਿਗਰੀ ਸੀ। ਵੀਰਾਂ ਵਾਲੀ ਭਾਵੇਂ ਰੋਣ ਲੱਗ ਪਈ ਸੀ, ਪਰ ਕਿਸ਼ਨ ਸਿੰਘ ਦੇ ਵਚਨ 'ਤੇ ਉਸਨੇ ਆਪਣੇ ਅੱਥਰੂਆਂ ਨੂੰ ਰੋਕੀ ਰੱਖਿਆ। ਕਿਸ਼ਨ ਸਿੰਘ ਨੇ ਲਾਜ ਨੂੰ ਦੱਸਿਆ ਕਿ ਜੇਕਰ ਉਹ ਬਿਮਾਰ ਨਾ ਹੁੰਦੀ ਤਾਂ ਉਸਨੇ ਹੁਣ ਤੱਕ ਜੇਲ੍ਹ ਚਲੇ ਜਾਣਾ ਸੀ। ਤੇ ਲਾਜ ਨੇ, ਯਾਨੀ ਕਿ ਬੇਟੀ ਨੇ, ਪਿਤਾ ਨੂੰ ਬੜੇ ਹੌਸਲੇ ਨਾਲ ਕਿਹਾ ਕਿ ਉਹ ਉਹਨਾਂ ਦੀ ਗ੍ਰਿਫਤਾਰੀ ਤੋਂ ਨਹੀਂ ਡਰਦੀ, ਸਗੋਂ ਰਾਜੀ ਹੋ ਕੇ ਉਹ ਵੀ ਇੱਕ ਵਾਰੀ ਜੇਲ੍ਹ ਜਾਵੇਗੀ। ਉਸਨੇ ਪਿਤਾ ਦੀ ਤਿਆਰੀ ਤੇ ਵੀਰਾਂ ਵਾਲੀ ਦੀ ਬੇਚੈਨੀ ਤੋਂ ਇਹ ਅੰਦਾਜ਼ਾ ਲਾ ਲਿਆ ਕਿ ਉਹ ਜੇਲ੍ਹ ਜਾ ਰਹੇ ਹਨ। ਉਸਨੇ ਪਿਤਾ ਜੀ ਨੂੰ ਕਿਹਾ ਕਿ ਉਹ ਉਸ ਦਾ ਫਿਕਰ ਨਾ ਕਰਨ। ਇਸ ਸਮੇਂ ਇੱਕ ਨੌਜਵਾਨ ਨੇ ਪੁਲਿਸ ਤੋਂ ਅੱਖ ਬਚਾ ਕੇ ਕਿਸ਼ਨ ਸਿੰਘ ਨੂੰ ਇਸਤਰੀਆਂ ਦੇ ਜਲਸੇ ਦੀ ਖਬਰ ਦੇ ਦਿੱਤੀ। ਇਸ ਸਮੇਂ ਕਿਸ਼ਨ ਸਿੰਘ ਦੇ ਚਿਹਰੇ 'ਤੇ ਡੂੰਘੀ ਗੰਭੀਰਤਾ ਛਾ ਗਈ। ਉਹ ਲਾਜ ਨੂੰ ਵੀਰਾਂ ਵਾਲੀ ਦੇ ਹਵਾਲੇ ਕਰਕੇ, ਯਾਨੀ ਕਿ ਆਪਣੀ ਭੈਣ ਦੇ ਹਵਾਲੇ ਕਰਕੇ, ਆਪ ਜੇਲ੍ਹ ਜਾਣ ਦੀ ਪੁਲਿਸ ਨਾਲ ਟਾਂਗੇ ਵਿੱਚ ਸਵਾਰ ਹੋ ਗਿਆ। ਦੂਜੇ ਪਾਸੇ ਇੰਸਪੈਕਟਰ ਦੁਆਰਾ ਟੈਲੀਫੋਨ 'ਤੇ ਦਿੱਤੀ ਖਬਰ ਨੂੰ ਪ੍ਰਾਪਤ ਕਰਕੇ ਪੁਲਿਸ ਨੇ ਇਸਤਰੀਆਂ ਦੇ ਜਲੂਸ ਨੂੰ ਆ ਘੇਰਾ ਪਾਇਆ। ਕਿਸ਼ਨ ਸਿੰਘ ਦੀ ਪਤਨੀ ਸ਼ਰਨ ਖੱਦਰ ਦੇ ਕੱਪੜੇ ਪਾਈ, ਕੌਮੀ ਝੰਡੇ ਫੜੀ ਸਭ ਤੋਂ ਅੱਗੇ ਜਾ ਰਹੀ ਸੀ ਤੇ ਬਹੁਤ ਸਾਰੀਆਂ ਹੋਰ ਇਸਤਰੀਆਂ ਉਸ ਦੇ ਮਗਰ ਸਨ। ਸਾਰਾ ਬਾਜ਼ਾਰ ਭਾਰਤ ਮਾਤਾ ਦੀ ਜੈ ਦੇ ਨਾਅਰਿਆਂ ਨਾਲ ਗੂੰਜ ਰਿਹਾ ਸੀ। ਇੱਕ ਪੁਲਸੀਏ ਨੇ ਝੰਡਾ ਖੋਹਣ ਦੀ ਵਿਅਰਥ ਕੋਸ਼ਿਸ਼ ਕੀਤੀ, ਸਗੋਂ ਪੁਲਸੀਏ ਦਾ ਹੱਥ ਗਾਤਰੇ ਵਿਚਲੀ ਕਿਰਪਾਨ ਨਾਲ ਝਰੀਟਿਆ ਗਿਆ, ਯਾਨੀ ਕਿ ਉਸ ਸ਼ਰਨ ਕੌਰ ਨੇ ਵੀ, ਉਸਦੀ ਪਤਨੀ ਨੇ ਅੰਮ੍ਰਿਤ ਛਕਿਆ ਹੋਇਆ ਸੀ। ਪੁਲਿਸ ਨੇ ਘਬਰਾ ਕੇ ਲਾਠੀ ਚਾਰਜ ਸ਼ੁਰੂ ਕਰ ਦਿੱਤੀ।
ਬਹੁਤ ਸਾਰੀ ਭੀੜ ਇੱਧਰ ਉੱਧਰ ਖਿੰਡ ਗਈ ਤੇ ਪੁਲਿਸ ਬੀਬੀਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਲੈ ਆਈ। ਇੱਥੇ ਪੁਲਿਸ ਵਾਲੇ ਉਹਨਾਂ ਤੋਂ ਝੰਡਾ ਖੋਹਣ ਦੀ ਕੋਸ਼ਿਸ਼ ਕਰ ਰਹੇ ਸਨ, ਪਰ ਉਹ ਕਹਿ ਰਹੀਆਂ ਸਨ ਕਿ ਉਹ ਝੰਡਾ ਜੇਲ੍ਹ ਦੀ ਬੈਠਕ ਉੱਪਰ ਲਾਉਣਗੀਆਂ। ਇਸ ਸਮੇਂ ਕਿਸ਼ਨ ਸਿੰਘ ਵੀ ਉੱਥੇ ਪਹੁੰਚ ਗਿਆ। ਉਸ ਦੇ ਦਖਲ ਦੇਣ ਤੇ ਬੀਬੀਆਂ ਨੇ ਝੰਡਾ ਪੁਲਿਸ ਨੂੰ ਇਸ ਸ਼ਰਤ ਉੱਤੇ ਦੇਣਾ ਮੰਨਿਆ ਕਿ ਉਸ ਨੂੰ ਸਤਿਕਾਰ ਨਾਲ ਕਾਂਗਰਸ ਦੇ ਦਫ਼ਤਰ ਵਿੱਚ ਪਹੁੰਚਾ ਦੇਣਗੇ, ਕਿਉਂਕਿ ਤੁਹਾਨੂੰ ਪਤਾ ਹੈਗਾ ਕਿ ਉਹਨਾਂ ਸਮੇਂ ਵਿੱਚ ਜਿਹੜੀ ਕਾਂਗਰਸ ਪਾਰਟੀ ਉਹ ਸੈਟਅਪ ਹੋ ਚੁੱਕੀ ਸੀ, ਬਣ ਚੁੱਕੀ ਸੀ। ਠੀਕ ਹੈ। ਤੇ ਦੂਜੇ ਪਾਸੇ ਲਾਜ ਠੀਕ ਹੋ ਗਈ ਤੇ ਵੀਰਾਂ ਵਾਲੀ ਉਸ ਨੂੰ ਆਪਣੇ ਨਾਲ ਘਰ ਲੈ ਗਈ। ਉਸ ਦਾ ਪਤੀ ਹੁਸ਼ਨਾਕ, ਠੀਕ ਹੈ, ਵੀਰਾਂ ਦਾ ਜਿਹੜਾ ਪਤੀ ਹੈ, ਯਾਨੀ ਕਿ ਉਸ ਦਾ ਲੜਕੀ ਦਾ ਫੁੱਫੜ, ਫੌਜ ਵਿੱਚ ਇੱਕ ਨੌਕਰੀ ਕਰਦਾ ਸੀ। ਉਹ ਖੁਦਗਰਜ਼ ਕਿਸਮ ਦਾ ਬੰਦਾ ਸੀ। ਉਸ ਨੂੰ ਛੁੱਟੀ ਆਉਂਦਿਆਂ ਰਸਤੇ ਵਿੱਚ ਹੀ ਪਤਾ ਲੱਗ ਚੁੱਕਾ ਸੀ ਕਿ ਉਸ ਦਾ ਜਿਹੜਾ ਸਾਲਾ, ਯਾਨੀ ਕਿ ਕਿਸ਼ਨ ਸਿੰਘ, ਤੇ ਸਾਲੇਹਾਰ, ਯਾਨੀ ਕਿ ਸ਼ਰਨ ਕੌਰ ਜਿਹੜੀ ਉਹਦੀ ਹੈ ਨਾ ਸਾਲੇਹਾਰ, ਲੜਕੀ ਦੀ ਮੰਮੀ ਜਿਹੜੀ ਹੈਗੀ ਆ, ਫੜੇ ਗਏ ਹਨ। ਉਹ ਘਰ ਪੁੱਜਾ ਤਾਂ ਵੀਰਾਂ ਵਾਲੀ ਨੂੰ ਖੁਸ਼ੀ ਹੋਈ ਕਿ ਪਰ ਹੁਸ਼ਨਾਕ ਸਿੰਘ ਆਪਣੇ ਘਰ ਲਾਜ ਦੀ ਮੌਜੂਦਗੀ ਨੂੰ ਪਸੰਦ ਨਹੀਂ ਸੀ ਕਰਦਾ। ਉਸਨੇ ਵੀਰਾਂ ਵਾਲੀ ਨੂੰ ਕਿਹਾ, ਸੁੱਖ ਤੈਨੂੰ ਪਚਦਾ ਨਹੀਂ, ਹੁਣ ਹੀ ਤਰੱਕੀ ਦੇ ਦਿਨ ਸਨ, ਪਰ ਤੂੰ ਮੈਨੂੰ ਕੁਝ ਨਹੀਂ ਬਣਨ ਦੇਣਾ। ਉਸਨੇ ਵੀਰਾਂ ਵਾਲੀ ਨੂੰ ਕਿਹਾ, ਕਿਸੇ ਫੌਜੀ ਦੇ ਬਾਗੀਆਂ ਨਾਲ ਮੇਲ ਜੋਲ ਨੂੰ ਸਰਕਾਰ ਪਸੰਦ ਨਹੀਂ ਕਰਦੀ। ਅੱਵਲ ਤਾਂ ਸਰਕਾਰ ਨੂੰ ਪਤਾ ਹੀ ਨਹੀਂ ਲੱਗਣਾ ਚਾਹੀਦਾ ਕਿ ਕੋਈ ਬਾਗੀ ਸਾਡੇ ਸੰਬੰਧ ਹਨ, ਯਾਨੀ ਕਿ ਦੇਸ਼ ਦੀ ਆਜ਼ਾਦੀ ਲਈ ਜਿਹੜੇ ਸੰਘਰਸ਼ ਕਰ ਰਹੇ ਸਨ ਤੇ ਜਿਹੜੇ ਸਰਕਾਰ ਦੇ ਪਿੱਠੂ ਸਨ, ਸਰਕਾਰੀ ਪਿੱਠੂਆਂ ਲਈ ਉਹ ਕੀ ਸਨ? ਬਾਗੀ, ਯਾਨੀ ਕਿ ਜਿਹੜੇ ਸਰਕਾਰੀ ਜੋਬ ਕਰ ਰਹੇ ਸੀ, ਅੰਗਰੇਜ਼ਾਂ ਦੇ ਅਧੀਨ ਜੋਬ ਕਰ ਰਹੇ ਸੀ। ਜੇ ਪਤਾ ਲੱਗ ਹੀ ਵੀ ਜਾਵੇ ਤਾਂ ਅਸੀਂ ਆਖ ਸਕਦੇ ਹਾਂ ਕਿ ਉਹ ਸਾਡੇ ਆਖੇ ਤੋਂ ਬਾਹਰ ਹਨ। ਪਰ ਤੂੰ ਇਹ ਬਲਾ, ਯਾਨੀ ਕਿ ਜਿਹੜੀ ਲੜਕੀ ਆ, ਕਿਉਂ ਜਾਣਬੁੱਝ ਕੇ ਆਪਣੇ ਗਲ ਪਾ ਲਈ? ਬਾਗੀ ਦੀ ਧੀ ਨੂੰ ਘਰ ਰੱਖਣਾ ਤੂੰ ਨਹੀਂ ਜਾਣਦੀ ਕਿੰਨਾ ਜੁਰਮ ਹੈ। ਇਹ ਸੁਣ ਕੇ ਵੀਰਾਂ ਵਾਲੀ ਨੂੰ ਕੰਬਣੀ ਜਿਹੀ ਆ ਗਈ। ਉਸਨੇ ਸਾਰੇ ਹਾਲਾਤ ਦੱਸੇ ਜਿਨ੍ਹਾਂ 'ਚ ਲਾਜ ਨੂੰ ਆਪਣੇ ਘਰ ਲਿਆਈ ਸੀ। ਪਰ ਹੁਸ਼ਨਾਕ ਸਿੰਘ, ਜਿਸ ਨੂੰ ਕਿ ਸੂਬੇਦਾਰ ਮੇਜਰ ਬਣਨ ਦੀ ਆਸ ਸੀ, ਉੱਤੇ ਕਿਸੇ ਗੱਲ ਦਾ ਕੋਈ ਅਸਰ ਨਾ ਹੋਇਆ। ਵੀਰਾਂ ਵਾਲੀ ਪਤੀ ਦੀ ਪੁਆਂਦੀ ਪਈ ਸਾਰੀ ਰਾਤ ਰੋਂਦੀ ਰਹੀ ਤੇ ਪਤੀ ਦੇ ਹਠ ਨੇ ਉਸ ਨੂੰ ਦੋਸ਼ੀ ਹੋਣ ਦਾ ਸ਼ੱਕ ਪਾ ਦਿੱਤਾ। ਸੱਜਣਾ, ਮਿੱਤਰਾਂ ਤੇ ਸਿਆਣਿਆਂ ਦੀ ਦਲੀਲਾਂ ਦਾ ਹੁਸ਼ਨਾਕ ਸਿੰਘ ਉੱਤੇ ਕੋਈ ਅਸਰ ਨਾ ਹੋਇਆ। ਉਸ ਦੇ ਸਾਲੇ ਤੇ ਸਾਲੇਹਾਰ ਵੀ ਜ਼ਿੰਮੇਵਾਰੀ ਉਸ ਉੱਪਰ ਕਿਸੇ ਤਰ੍ਹਾਂ ਵੀ ਨਹੀਂ ਆਉਂਦੀ। ਛੁੱਟੀ ਪੂਰੀ ਹੋਣ ਤੇ ਹੁਸ਼ਨਾਕ ਸਿੰਘ ਬੂਹੇ ਵਿੱਚ ਖੇਡਦੀ ਲਾਜ ਨੂੰ ਛੱਡ ਕੇ ਤੇ ਘਰ ਨੂੰ ਜਿੰਦਰਾ ਮਾਰ ਕੇ ਵੀਰਾਂ ਵਾਲੀ ਨੂੰ ਟਾਂਗੇ ਵਿੱਚ ਬਿਠਾ ਕੇ ਆਪਣੇ ਨਾਲ ਲੈ ਗਿਆ। ਤੁਹਾਨੂੰ ਪਤਾ ਹੈ ਕਿ ਫੌਜੀਆਂ ਨੂੰ ਕੁਆਟਰ ਮਿਲਦਾ ਤੇ ਫੌਜੀ ਆਪਣੇ ਪਾਰਟਨਰ ਨੂੰ ਨਾਲ ਲਿਜਾ ਸਕਦੇ ਆ। ਤੋ ਉਹ ਬੇਟੀ ਨੂੰ, ਬੱਚੀ ਨੂੰ ਉੱਥੇ ਛੱਡ ਕੇ ਚਲਾ ਗਿਆ ਤੇ ਆਪਣੀ ਪਤਨੀ ਨੂੰ ਨਾਲ ਲੈ ਗਿਆ। ਕੁਝ ਸਮੇਂ ਪਿੱਛੋਂ ਕਿਸੇ ਤਰ੍ਹਾਂ ਵੀਰਾਂ ਵਾਲੀ ਸੈਂਟਰ ਜੇਲ੍ਹ ਮੁਲਤਾਨ ਵਿੱਚ ਕਿਸ਼ਨ ਸਿੰਘ ਨੂੰ ਮਿਲੀ। ਠੀਕ ਹੈ। ਕਿਸ਼ਨ ਸਿੰਘ ਨੇ ਉਸ ਤੋਂ ਲਾਜ ਬਾਰੇ ਪੁੱਛਿਆ, ਪਰ ਉਸਨੇ ਕਿਹਾ ਉਹ ਉਸ ਅਮਾਨਤ ਛੱਡ ਆਏ ਹਨ। ਦੋਵੇਂ ਜਾਣੇ 1 ਘੰਟੇ ਦੀ ਮੁਲਾਕਾਤ ਵਿੱਚੋਂ ਇਹੋ ਹੀ ਗੱਲ ਹੀ ਕਰ ਸਕੇ ਤੇ ਫਿਰ ਭਿੱਜੀਆਂ ਅੱਖਾਂ ਨਾਲ ਇੱਕ ਦੂਜੇ ਤੋਂ ਵਿਛੜ ਗਏ। ਵੀਰਾਂ ਵਾਲੀ ਇਸ ਅਮਾਨਤ ਵਿੱਚ ਖਿਆਨਤ ਕਰਨ ਦੇ ਸਦਮੇ ਨੂੰ ਨਾ ਸਹਾਰਦੇ ਹੋਏ ਕੁਝ ਸਮੇਂ ਪਿੱਛੋਂ ਮਰ ਗਈ। ਕਿ ਉਹਨੂੰ ਇਹ ਡਰ ਸੀ ਕਿ ਜਦੋਂ ਉਸਦਾ ਭਰਾ ਬਾਹਰ ਜੇਲ੍ਹ ਚੋਂ ਨਿਕਲ ਕੇ ਆਏਗਾ, ਉਹਨੂੰ ਪਤਾ ਲੱਗੇਗਾ ਕਿ ਮੇਰੀ ਬੱਚੀ ਦਾ ਇਸ ਲਈ ਧਿਆਨ ਨਹੀਂ ਰੱਖਿਆ, ਉਸਨੂੰ ਇਕੱਲੀ ਨੂੰ ਹੀ ਉੱਥੇ ਛੱਡ ਆਏ ਆ, ਤੋ ਮੈਂ ਕਿਸ ਤਰ੍ਹਾਂ ਆਪਣੇ ਭਰਾ ਦਾ ਸਾਹਮਣਾ ਕਰਾਂਗੀ। ਤੋ ਇਸ ਸਦਮੇ ਨੂੰ ਨਾ ਸਹਾਰਦੇ ਹੋਏ ਅੰਦਰੋਂ ਅੰਦਰੀ ਮਤਲਬ ਯਾਨੀ ਕਿ ਲੈ ਕੇ ਗਮ ਉਹ ਮਰ ਗਈ। ਅੰਤ ਕਿਸ਼ਨ ਸਿੰਘ ਨੂੰ ਪਤਾ ਲੱਗਾ ਕਿ ਲਾਜ ਲਾਹੌਰ ਤਪਦਿਕ ਦੇ ਹਸਪਤਾਲ ਵਿੱਚ ਹੈ, ਜਦੋਂ ਟਾਈਫਾਈਡ ਜਿਹਨੂੰ ਕਹਿ ਲਓ ਹੋ ਜਾਂਦਾ ਹੈ। ਕੈਦ ਪੂਰੀ ਹੋਣ ਪਿੱਛੋਂ ਸ਼ਰਨ ਕੌਰ ਲਾਹੌਰ ਹਸਪਤਾਲ ਵਿੱਚ ਪਹੁੰਚੀ। ਇਸ ਸਮੇਂ ਹਸਪਤਾਲ ਬੰਦ ਸੀ। ਉੱਪਰੀ ਖੱਦਰਪੋਸ਼ ਜਨਾਨੀ ਨੂੰ ਦੇਖ ਕੇ ਸੇਵਾਦਾਰਨੀ ਨੇ ਉਸ ਨੂੰ ਪੁੱਛਿਆ ਕਿ ਉਸਨੇ ਕਿਸ ਨੂੰ ਮਿਲਣਾ ਹੈ। ਸ਼ਰਨ ਕੌਰ ਨੂੰ ਵਾਰਡ ਆ ਦਾ ਨੰਬਰ ਨਹੀਂ ਸੀ ਪਤਾ। ਉਸਨੇ ਲਾਜ ਦਾ ਨਾਂ ਦੱਸਿਆ ਤਾਂ ਸੇਵਾਦਾਰਨੀ ਨੇ ਕਿਹਾ, ਹਸਪਤਾਲ ਵਿੱਚ ਤਾਂ ਇਸ ਨਾਂ ਦੀ ਕੋਈ ਕੁੜੀ ਨਹੀਂ ਹੈਗੀ। ਸੇਵਾਦਾਰਨੀ ਨੇ ਪੁੱਛਿਆ ਕਿ ਕੀ ਉਹਨਾਂ ਆਪਣੀ ਧੀ ਨੂੰ ਆਪ ਹਸਪਤਾਲ ਵਿੱਚ ਦਾਖਲ ਨਹੀਂ ਕਰਵਾਇਆ? ਤਾਂ ਸ਼ਰਨ ਕੌਰ ਨੇ ਦਿੱਤਾ ਕਿ ਉਹ ਜੇਲ੍ਹ ਵਿੱਚ ਸਨ। ਜੇਲ੍ਹ ਦਾ ਨਾਂ ਸੁਣ ਕੇ ਸੇਵਾਦਾਰਨੀ ਨੂੰ ਗੱਲ ਨੂੰ ਸਮਝਦਿਆਂ ਕਿਹਾ, ਉਹ ਬਾਗੀ ਦੀ ਧੀ ਹੋਵੇਗੀ। ਉਸਨੇ ਸ਼ਰਨ ਕੌਰ ਨੂੰ ਦੱਸਿਆ ਕਿ ਇੱਥੇ ਉਸ ਨੂੰ ਕੋਈ ਵੀ ਉਸਦੇ ਅਸਲੀ ਨਾਂ ਤੋਂ ਨਹੀਂ ਜਾਣਦਾ। ਉਸਨੇ ਦੱਸਿਆ ਕਿ ਉਹ ਮਿੱਠੀਆਂ ਮਿੱਠੀਆਂ ਗੱਲਾਂ ਕਰਦੀ ਹੋਈ ਦੱਸਦੀ ਹੈ ਕਿ ਕਿਵੇਂ ਉਸਦਾ ਫੁੱਫੜ ਭੂਆ ਨੂੰ ਫੁੱਫੜ ਜਿਹੜਾ ਹੈਗਾ ਸੀ ਭੂਆ ਨਾਲ ਲੈ ਕੇ ਛੱਡ ਕੇ ਚਲਾ ਗਿਆ, ਮਗਰ ਉਸਨੂੰ ਬੁਖਾਰ ਚੜ੍ਹ ਗਿਆ ਅਤੇ ਉਹ ਸਰਦਲ 'ਤੇ ਪਈ ਰਹੀ। ਫਿਰ ਉਸਦੇ ਪਿਤਾ ਦਾ ਇੱਕ ਦੋਸਤ ਉਸਨੂੰ ਆਪਣੇ ਘਰ ਲੈ ਗਿਆ, ਜਿੱਥੇ ਉਹ ਬਿਮਾਰ ਹੋ ਗਈ। ਫਿਰ ਉਹ ਉਸਨੂੰ ਹਸਪਤਾਲ ਛੱਡ ਗਏ। ਸੇਵਾਦਾਰ ਨੇ ਦੱਸਿਆ ਕਿ ਉਹ ਹੁਣ ਆਪਣੇ ਮਾਤਾ ਪਿਤਾ ਦੀ ਹੀ ਉਡੀਕ ਕਰ ਰਹੀ ਆ। ਇਸ ਮਗਰੋਂ ਜਦੋਂ ਸ਼ਰਨ ਕੌਰ ਲਾਜ ਦੇ ਕਮਰੇ ਵਿੱਚ ਪਹੁੰਚੀ ਤਾਂ ਆਪਣੀ ਮਾਂ ਨੂੰ ਦੇਖ ਕੇ ਉਸਨੇ ਵੀ ਪ੍ਰਾਣ ਤਿਆਗ ਦਿੱਤੇ। ਐਕਚੁਅਲੀ ਇਸ ਤਰ੍ਹਾਂ ਇਹ ਜਿਹੜੀ ਕਹਾਣੀ ਆ ਸਾਡੇ ਮਨ ਵਿੱਚ ਦੇਸ਼ ਭਗਤਾਂ ਲਈ ਸ਼ਰਧਾ ਦੇ ਭਾਵ ਪੈਦਾ ਕਰਦੀ ਹੈ। ਅਸਲ ਵਿੱਚ ਵਿਸ਼ਾ ਕਹਾਣੀਕਾਰ ਦੇ ਨਿੱਜੀ ਜੀਵਨ ਵਿੱਚ ਵਾਪਰੀ ਘਟਨਾ ਵਿੱਚ ਉਪਜਿਆ ਹੈ ਤੇ ਕਿਸ਼ਨ ਸਿੰਘ ਕਹਾਣੀਕਾਰ ਦੀ ਆਪਣੀ ਸ਼ਖਸੀਅਤ ਦਾ ਹੀ ਪ੍ਰਤੀਕ ਹੈ। ਜੇ ਬੇਟਾ ਕਰੈਕਟਰ ਆਉਂਦੇ ਆ ਤਾਂ ਤੁਸੀਂ ਉਸ ਹਿਸਾਬ ਨਾਲ ਹੀ ਕਰੈਕਟਰ ਜਿਹੜੇ ਹੈਗੇ ਆ ਉਹ ਲਿਖ ਦੇਣੇ ਆ, ਠੀਕ ਆ, ਜਿਵੇਂ ਤੁਸੀਂ ਸਾਰੀ ਸਟੋਰੀ ਵਗੈਰਾ ਰੀਡ ਕੀਤੀ ਹੈਗੀ ਆ।